ਇੱਕ ਵਾਰ ਫਿਰ ਪੰਜਾਬ ਰੋਡਵੇਜ਼ PRTC ਤੇ PUNBUS ਵਾਲਿਆਂ ਨੇ ਬੱਸਾਂ ਦਾ ਚੱਕਾ ਜਾਮ ਕਰ 2 ਘੰਟੇ ਲਈ ਬੱਸਾਂ ਬੰਦ ਰੱਖੀਆਂ ਗਈਆਂ ਨੇ। ਇੱਕ ਵਾਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਇੱਕ ਮੰਜ਼ਿਲ ਤੇ ਪਹੁੰਚਣਾ, ਕਿਸ ਤਰ੍ਹਾਂ ਨਾਲ ਭਾਰੀ ਭਰਕਮ ਬੈਗ ਜਿਹੜੇ ਹੈਗੇ ਚੱਕ ਕੇ ਬੱਸ ਸਟੈਂਡ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਕਿ ਜਾਣਕਾਰੀ ਹੈ ਕਿ ਤਨਖਾਹਾਂ ਜਿਹੜੀਆਂ ਹੈਗੀਆਂ ਸਰਕਾਰ ਵੱਲੋਂ, ਉਹ ਉਹਨਾਂ ਦੇ ਖਾਤੇ ਨਹੀਂ ਪਾਈਆਂ ਗਈਆਂ, ਡੇਢ ਮਹੀਨਾ ਹੋ ਗਿਆ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਟਰਾਂਸਪੋਰਟ ਮੰਤਰੀ ਹੈਗੇ ਨੇ ਲਾਲਜੀਤ, ਉਹਨਾਂ ਨਾਲ ਮੀਟਿੰਗ ਵੀ ਹੋਈ ਸੀਗੀ। ਉਹਨਾਂ ਨੇ ਸ਼ਨੀਵਾਰ ਤੱਕ ਪੈਸੇ ਪਾਉਣ ਦੀ ਗੱਲ ਕਹੀ, ਪਰ ਹਜੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ ਗਏ। ਮੈਂ ਕੋਸ਼ਿਸ਼ ਕਰਦਾ ਗੱਲਬਾਤ ਕਰਨ ਦੀ ਕਿ ਆਖਰਕਾਰ ਕੀ ਹੈ।
ਸਾਡੇ ਸਾਥੀ ਉਹਨਾਂ ਦੇ ਤਨਖਾਹ ਨਹੀਂ ਆਈ, ਜਿਹਦੇ ਰੋਸ ਵਜੋਂ ਅੱਜ ਪੰਜਾਬ ਦੇ 18 ਦੇ 18 ਲਗਭਗ ਬੱਸ ਸਟੈਂਡ ਬੰਦ ਕੀਤੇ ਗਏ ਆ। ਬੰਦ ਕਰਨ ਦਾ ਇਹੀ ਕਾਰਨ ਸੀ ਕਿ ਲਗਭਗ ਅੱਜ 15 ਤਰੀਕ ਹੋ ਗਈ, ਪਿਛਲੇ ਮਹੀਨੇ ਤੋਂ ਲੈ ਕੇ ਵਿੱਚ ਤਨਖਾਹ ਨਹੀਂ ਆਈ, ਜਿਹਦੇ ਵਿੱਚੋਂ ਵਰਕਰਾਂ ਦੇ ਵਿੱਚ ਔਰ ਮੈਂ ਸੂਬਾ ਕਮੇਟੀ ਦੇ ਵਿੱਚ ਵੀ ਫੈਸਲਾ ਕੀਤਾ ਗਿਆ ਔਰ ਰੋਸ ਸੀਗਾ ਜੀ ਤਨਖਾਹ ਦੇ ਵਜੋਂ ਸਾਨੂੰ ਤੁਰੰਤ ਬੰਦ ਕਰਨਾ ਪਿਆ ਅੱਜ।
ਹੋਰ ਵੀ ਅੱਗੇ ਵੀ ਪ੍ਰੋਸੈਸ ਇਹ ਚੱਲੇਗਾ ਜਾਂ ਅੱਜ ਸਿਰਫ 2 ਘੰਟੇ ਅੱਜ ਦਾ ਹੀ ਆ?
ਵੇਖੋ ਜੀ, ਪਿਛਲੇ ਸ਼ੁੱਕਰਵਾਰ ਨੂੰ ਸਾਡੀ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਫੈਸਲਾ ਹੋਇਆ ਸੀਗਾ ਵੀ ਲਗਭਗ ਅਸੀਂ ਤੁਹਾਡੀ ਸ਼ੁੱਕਰ ਨਹੀਂ ਸ਼ਨੀਵਾਰ ਸ਼ਾਮ ਤੱਕ ਤਨਖਾਹ ਪੈ ਜਾਊਗੀ, ਕਿਉਂਕਿ ਅਸੀਂ ਕਿਹਾ ਵੀ ਸਾਨੂੰ ਕਾਰਨ ਦੱਸੋ ਕਿਉਂ ਨਹੀਂ ਪੈ ਰਹੀ ਸਾਡੀ ਤਨਖਾਹ। ਉਹ ਕਹਿ ਰਹੇ ਵੀ ਤੁਹਾਡੇ ਮਹਿਕਮੇ ਦੇ ਵਿੱਚ ਠੇਕੇਦਾਰ ਨਹੀਂ ਆ ਰਿਹਾ, ਅਸੀਂ ਦੂਜੇ ਠੇਕੇਦਾਰ ਨਾਲ ਗੱਲ ਕਰਦੇ ਹਾਂ, ਤੀਸਰੇ ਠੇਕੇਦਾਰ ਨਾਲ ਗੱਲ ਕਰਦੇ ਹਾਂ ਤੁਹਾਡੀਆਂ ਤਨਖਾਹਾਂ ਪਾਉਣ ਵਾਸਤੇ। ਹੁਣ ਪਹਿਲਾਂ ਵੀ ਅੱਜ ਤੋਂ 6 ਮਹੀਨੇ ਲਗਭਗ ਹੋ ਗਏ, ਹਰ ਵਾਰ ਸਾਨੂੰ ਹਰ ਮਹੀਨੇ ਬੰਦ ਕਰਕੇ ਕਿਸੇ ਨਾ ਕਿਸੇ ਨਵੇਂ ਤੋਂ ਨਵੇਂ ਠੇਕੇਦਾਰ ਤੋਂ ਤਨਖਾਹ ਪਾਉਣੀ ਪੈ ਰਹੀ ਆ।
ਨਾਲੇ ਠੇਕੇਦਾਰੀ ਪ੍ਰਥਾ ਬੰਦ ਕਰਨ ਦੀ ਵੀ ਤੁਹਾਡੇ ਵੱਲੋਂ ਮੰਗ ਰੱਖੀ ਗਈ ਸੀ।
ਬਿਲਕੁਲ, ਸਾਡੇ ਵੱਲੋਂ ਵਾਰ-ਵਾਰ ਇਹ ਮੰਗ ਕੀਤੀ ਜਾਂਦੀ ਆ ਵੀ ਜਿੰਨੇ ਵੀ ਆਊਟਸੋਰਸ ਤੇ ਔਰ ਜਿੰਨੇ ਵੀ ਡਿਪਾਰਟਮੈਂਟਾਂ ਦੇ ਵਿੱਚ ਠੇਕੇਦਾਰ ਆ, ਉਹਨਾਂ ਨੂੰ ਬਾਹਰ ਕੱਢ ਕੇ ਮਹਿਕਮੇ ਨੂੰ ਸਿੱਧਾ ਠੇਕੇ ਤੇ ਲਿਆ ਜਾਵੇ। ਪਰ ਪਤਾ ਨਹੀਂ ਸਰਕਾਰ ਦੀ ਵੀ ਇਹ ਮਨਸ਼ਾ ਸੀ ਆਉਣ ਲੱਗਿਆ, ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ ਵੀ ਅਸੀਂ ਕਿਸੇ ਡਿਪਾਰਟਮੈਂਟ ਦੇ ਵਿੱਚ ਆਊਟਸੋਰਸ ਔਰ ਕੱਚਾ ਮੁਲਾਜ਼ਮ ਜਾਂ ਠੇਕੇਦਾਰ ਨਹੀਂ ਰਹਿਣ ਦੇਣਾ। ਹੁਣ ਵੇਖ ਲਓ, ਦਿਨ ਬ ਦਿਨ ਸਾਡੇ ਮਹਿਕਮੇ ਦੇ ਵਿੱਚ ਲਗਭਗ 3 ਠੇਕੇਦਾਰ ਆ, ਤਿੰਨੇ ਹੀ ਸਰਕਾਰ ਦੇ ਚਹੇਤੇ ਆ। ਲੋਕ ਇੱਕ ਇੱਕ ਨੂੰ ਕਹਿਣ ਡਿਆ, ਸਾਡੇ ਮਹਿਕਮੇ ਦੇ ਵਿੱਚ 3 ਠੇਕੇਦਾਰ, ਡਰਾਈਵਰਾਂ ਦੇ ਅਲੱਗ, ਕੰਡਕਟਰਾਂ ਦੇ ਅਲੱਗ, ਮਿਸਤਰੀਆਂ ਦੇ ਅਲੱਗ, ਡਾਟਾ ਐਂਟਰੀ ਆਪਰੇਟਰਾਂ ਦੇ ਅਲੱਗ ਆ। 4 ਠੇਕੇਦਾਰ ਸਾਡੇ ਮਹਿਕਮੇ ਦੇ ਵਿੱਚ ਆ, ਚਾਰਾਂ ਦੇ ਵਿੱਚੋਂ ਤਨਖਾਹ ਇੱਕ ਵੀ ਨਹੀਂ ਪਾ ਰਿਹਾ ਔਰ ਨਾ ਮੈਨੇਜਮੈਂਟ ਹੀ ਸਕੰਜਾ ਐਡਾ ਕੱਸ ਰਹੀ ਆ ਵੀ ਇਹਨਾਂ ਦੇ ਤਨਖਾਹ ਪਵਾਈ ਜਾਵੇ।
ਪਰ ਲੋਕ ਜਿਹੜੇ ਲੋਕ ਹੈਗੇ ਨੇ, ਜਿਹੜੇ ਜਿਹਨਾਂ ਨੇ ਇੱਕ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੇ ਜਾਣਾ, ਉਹ ਬਹੁਤ ਖੱਜਲ ਖੁਆਰ ਹੋ ਰਹੇ ਆ।
ਬਿਲਕੁਲ ਜੀ, ਅਸੀਂ ਇਸੇ ਕਰਕੇ ਸਰਕਾਰ ਨੂੰ ਪਹਿਲਾਂ ਅਲਟੀਮੇਟ ਦਿੱਤਾ ਸੀ ਔਰ ਪ੍ਰਸ਼ਾਸਨ ਨੂੰ ਵੀ ਦੱਸਿਆ ਵੀ ਅਸੀਂ 12 ਤੋਂ 2 ਵਜੇ ਤੱਕ ਬੱਸ ਸਟੈਂਡ ਬੰਦ ਕਰਨਾ ਵਾ। 12 ਤੋਂ 2 ਵਜੇ ਤੱਕ ਬੱਸ ਸਟੈਂਡ ਬੰਦ ਕੀਤਾ। ਹੁਣ ਤੁਸੀਂ ਲਾ ਲਓ, ਸਾਡੇ ਵਰਕਰ ਆਪਣੇ ਬੱਚੇ ਆ, ਸਕੂਲਾਂ ਦੀਆਂ ਫੀਸਾਂ ਦੇਣੀਆਂ, ਪੜ੍ਹਾਈਆਂ ਦੇ ਪੈਸੇ ਦੇਣੇ ਆ, ਆਮ ਕਿਸੇ ਨੇ ਆਉਣਾ ਜਾਣਾ। ਜੇ ਸਰਕਾਰ ਤਨਖਾਹ ਹੀ ਨਾ ਦਊਗੀ ਜਾਂ ਮੈਨੇਜਮੈਂਟ ਤਨਖਾਹ ਹੀ ਨਾ ਸਾਨੂੰ ਦਊਗੀ, ਅਸੀਂ ਕਿੱਥੋਂ ਆਪਣੇ ਘਰ ਦਾ ਗੁਜ਼ਾਰਾ ਚਲਾਵਾਂਗੇ?
ਕੀ ਹੁਣ ਤੱਕ ਕੋਈ ਮੈਸੇਜ ਆਇਆ ਤਨਖਾਹ ਦਾ?
ਬਿਲਕੁਲ ਜੀ, ਅਜੇ ਤੱਕ ਕੋਈ ਮੈਸੇਜ ਨਹੀਂ ਆਇਆ, ਨਾ ਅਜੇ ਤੱਕ ਬਿੱਲ ਆਏ, ਨਾ ਕੁਝ ਆਇਆ, ਕੁਝ ਨਹੀਂ ਆਇਆ ਅਜੇ ਤੱਕ।
ਅਗਲੇ ਰਣਨੀਤੀ ਕੀ ਹੈ?
ਬਿਲਕੁਲ ਜੀ, ਜੋ ਵੀ ਸਾਡੀ ਸੂਬਾ ਕਮੇਟੀ ਅਗਲਾ ਮੈਸੇਜ ਲਾਊਗੀ ਸਾਨੂੰ, ਉਹ ਤਨਦੇਹੀ ਨਾਲ ਨਿਭਾਵਾਂਗੇ। ਅੱਜ ਵੀ 2 ਘੰਟੇ ਬੱਸ ਸਟੈਂਡ ਬੰਦ ਕੀਤਾ, ਜੇ ਕੱਲ ਨੂੰ ਕਹਿਣਗੇ ਕੱਲ ਨੂੰ ਵੀ ਬੰਦ ਕਰਾਂਗੇ, ਜੇ ਸਾਰਾ ਦਿਨ ਬੰਦ ਕਰਨ ਲਈ ਕਹਿਣਗੇ ਸਾਰਾ ਦਿਨ ਬੰਦ ਕਰਾਂਗੇ।
ਠੀਕ ਹੈ, ਬਿਲਕੁਲ। ਇਸ ਵੇਲੇ ਤਨਖਾਹਾਂ ਨੂੰ ਲੈ ਕੇ ਜਿਹੜੀ ਸਥਿਤੀ ਬਣੀ ਹੋਈ ਹੈ ਵੀ ਤਨਖਾਹਾਂ ਜਿਹੜੀਆਂ ਉਹਨਾਂ ਦੇ ਖਾਤਿਆਂ 'ਚ ਨਹੀਂ ਆਇਆ, ਇਸ ਕਰਕੇ ਲੋਕ ਜਿਹੜੇ ਹੈਗੇ ਨੇ, ਜਿਹੜੇ ਬੱਸ ਸਟੈਂਡ ਨਾਲ ਤਾਲੁਕ ਰੱਖਦੇ ਨੇ, ਉਹਨਾਂ ਵੱਲੋਂ ਇਸ ਵੇਲੇ ਬੱਸ ਸਟੈਂਡ ਨੂੰ 2 ਘੰਟਿਆਂ ਵਾਸਤੇ ਬੰਦ ਕੀਤਾ ਗਿਆ। 12 ਤੋਂ ਲੈ ਕੇ 2 ਵਜੇ ਤੱਕ ਬੰਦ ਹੈ। ਪਰ ਤਸਵੀਰ ਇੱਕ ਵਾਰੀ ਫਿਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਬੱਸ ਸਟੈਂਡ ਪੂਰੀ ਤਰ੍ਹਾਂ ਨਾਲ ਖਾਲੀ ਹੈ। ਹਾਲਾਂਕਿ ਪ੍ਰਾਈਵੇਟ ਜਿਹੜੀਆਂ ਬੱਸਾਂ ਹੈਗੀਆਂ ਬਾਹਰਲੇ ਪਾਸੇ ਉਹ ਜ਼ਰੂਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਮੈਂ ਕੋਸ਼ਿਸ਼ ਕਰਾਂਗਾ ਸਵਾਰੀਆਂ ਜਿਹੜੀਆਂ ਇੱਥੋਂ ਯਾਤਰੀ ਜਿਹੜੇ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ। ਮਾਤਾ ਜੀ, ਕਿਹੜੀ ਜਗ੍ਹਾ ਜਾਣਾ ਸੀ ਤੁਸੀਂ ਤੇ ਬੱਸ ਨਹੀਂ ਮਿਲੀ, ਕੀ ਕਾਰਨ?
ਪਤਾ ਨਹੀਂ ਭਰਾਵਾ, ਕਹਿੰਦੇ ਹੈ ਹੀ ਨਹੀਂ, ਲੱਗਦੀ ਨਹੀਂ ਅੱਡੇ 'ਚ ਬੱਸ।
2 ਘੰਟੇ ਲਈ ਬੱਸ ਬੰਦ ਕੀਤੀਆਂ ਹੈਗੀਆਂ ਜਿਹੜੀਆਂ ਸਰਕਾਰੀ ਬੱਸਾਂ।
ਅੱਛਾ।
2 ਵਜੇ ਸ਼ੁਰੂ ਹੋਣੀਆਂ। ਤੁਸੀਂ ਵੇਟ ਕਰ ਸਕਦੇ ਹੋ?
ਚੱਲ ਆ ਜਾ।
ਖੱਜਲ ਖੁਆਰੀ ਤਾਂ ਹੁੰਦੀ ਹੈ, ਮੈਨੂੰ ਪਤਾ।
ਕਿੰਨੇ ਕਿੰਨੇ ਵਜੇ ਸ਼ੁਰੂ ਹੋਣੀ ਭਾਜੀ?
2 ਵਜੇ, 2 ਵਜੇ, 2 ਵਜੇ ਹੈ ਸਭ ਚੱਲਣਗੀਆਂ, 2 ਵਜੇ ਸ਼ੁਰੂ ਹੋਣੀਆਂ, ਪਰ
ਮੁਕੇਰੀਆਂ ਤੱਕ ਚੱਲ ਜਾਏਗੀ, ਮੁਕੇਰੀਆਂ ਤੱਕ।
ਭਾਜੀ, ਹਾਂਜੀ, ਨਹੀਂ ਭਾਜੀ, ਜਿਹੜੀ ਹੁਣ ਸਾਨੂੰ 1:30 ਵਜੇ ਬੱਸ ਚੱਲਣੀ ਸੀ, 2 ਵਜੇ ਚੱਲੂਗੀ ਇੱਥੋਂ?
ਖੱਜਲ ਖੁਆਰੀ ਤੇ ਇਹਦੇ ਵਿੱਚ ਹੁੰਦੀ ਹੈ। ਹਾਂ, ਚੱਲੇ।
ਇਹ ਨਾ ਅਸੀਂ ਅੱਗੇ ਵੀ ਨਾ ਜਾਈਏ, ਸਾਡੇ ਇੱਥੇ ਵੀ ਸਾਨੂੰ ਬੱਸ ਮਿਸ ਹੋ ਜਾਏ।
ਨਹੀਂ, 2 ਵਜੇ ਚੱਲ ਪੈਣੀਆਂ ਸਾਰੀਆਂ।
ਠੀਕ ਹੈ, ਓਕੇ, thank you.
ਤਾਂ ਲੋਕ ਖੱਜਲ ਹੋ ਰਹੇ ਨੇ, ਆਪਣੀਆਂ ਬੱਸਾਂ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਸਰਕਾਰੀ ਬੱਸਾਂ ਤਮਾਮ ਜਿਹੜੀਆਂ ਹੈਗੀਆਂ ਬੰਦ ਕੀਤੀਆਂ ਹੋਈਆਂ ਨੇ। ਤਾਂ 2 ਵਜੇ ਚੱਲਣਗੀਆਂ। ਅਸੀਂ DainikSavera TV ਵੱਲੋਂ ਇੱਥੇ ਗਰਾਊਂਡ ਜ਼ੀਰੋ ਤੇ ਆ ਕੇ ਸਵਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ, ਪਰ ਸਵਾਰੀਆਂ ਨੇ ਸਾਡੀ ਗੱਲ ਮੰਨ ਕੇ ਵਾਪਸ ਬੱਸ ਸਟੈਂਡ ਦਾ ਰੁਖ ਕੀਤਾ ਕਿ 2 ਵਜੇ ਜਦੋਂ ਬੱਸਾਂ ਚੱਲਣਗੀਆਂ ਉਹ ਆਪਣੀ ਬੱਸ ਫੜ ਕੇ ਦੁਬਾਰਾ ਆਪਣੀ ਮੰਜ਼ਿਲ ਤੇ ਪਹੁੰਚਣ ਦੀ ਕੋਸ਼ਿਸ਼ ਕਰਨਗੇ। ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ, ਮੈਂ ਇੱਕ ਵਾਰੀ ਤਸਵੀਰਾਂ ਦਿਖਾ ਦਾਂਗਾ। ਬਿਲਕੁਲ ਬੱਸ ਸਟੈਂਡ ਜਿਹੜਾ ਹੈਗਾ ਖਾਲੀ ਨਜ਼ਰ ਆ ਰਿਹਾ। ਜਿਹੜੀਆਂ ਪ੍ਰਾਈਵੇਟ ਬੱਸਾਂ ਬੱਸ ਤੋਂ ਬਾਹਰੋਂ ਚੱਲਦੀਆਂ ਨਜ਼ਰ ਆ ਰਹੀਆਂ, ਪਰ ਜਿਹੜੀਆਂ ਸਰਕਾਰੀ ਬੱਸਾਂ ਹੈਗੀਆਂ ਨੇ ਉਹ 2 ਵਜੇ ਦੇ ਕਰੀਬ ਚੱਲਣਗੀਆਂ। ਉਹਨਾਂ ਸਵਾਰੀਆਂ ਨੂੰ ਇੰਤਜ਼ਾਰ ਕਰਨਾ ਪਏਗਾ, ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਮਾਤਾ ਜੀ, ਕਿੱਥੇ ਜਾਣਾ ਸੀ ਤੁਸੀਂ? ਕਿਹੜੀ ਜਗ੍ਹਾ ਚੱਲੇ ਹੋ?
ਅਸੀਂ ਤੇ ਇੱਥੇ ਜਾਣਾ ਲਵਲੀ।
ਲਵਲੀ ਜਾਣਾ ਸੀਗਾ। ਠੀਕ ਆ।
ਸਰ, ਅਸੀਂ ਉਹ ਪ੍ਰੈਸ ਵਾਲੇ ਆ ਤੁਸੀਂ, ਅਸੀਂ ਆਪਣੀ ਤੁਹਾਨੂੰ ਕੰਪਲੇਨ ਲਿਖਾਣੀ ਸੀਗੀ।
ਹਾਂਜੀ। ਹਾਂਜੀ, ਕੋਈ ਨਹੀਂ, ਮੈਂ ਬਾਅਦ ਚ ਕਰ ਲੈਣਾ ਤੁਹਾਡੇ ਨਾਲ ਗੱਲ, ਥੋੜਾ ਜਿਹਾ ਦੇਖ ਲਈਏ ਅਸੀਂ।
ਜਾਣਾ ਸੀਗਾ ਸਰ, ਆਪਣਾ ਨੰਬਰ ਦੇ ਦਿਓ, ਕਾਰਡ ਦੇ ਦਿਓ।
ਤਾਂ ਇਸ ਵੇਲੇ ਜਿਹੜੀਆਂ ਸਵਾਰੀਆਂ ਹੈਗੀਆਂ ਨੇ ਖੱਜਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਬੱਸ ਦਾ ਕਿਰਾਇਆ ਮੁਫਤ ਕੀਤਾ ਹੋਇਆ ਸਰਕਾਰ ਵੱਲੋਂ, ਔਰ ਜ਼ਿਆਦਾਤਰ ਮਹਿਲਾਵਾਂ ਹੀ ਭਾਰੀ ਭਰਕਮ ਜਿਹੜੇ ਬੈਗ ਹੈਗੇ ਨੇ ਚੱਕ ਕੇ ਆਪਣੀ ਮੰਜ਼ਿਲ ਵੱਲ ਨੂੰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਹ ਤਸਵੀਰਾਂ ਨੇ ਜਲੰਧਰ ਬੱਸ ਸਟੈਂਡ ਦੀਆਂ, ਜਿੱਥੇ ਕਿ ਪੂਰੇ ਦਾ ਪੂਰਾ ਬੱਸ ਸਟੈਂਡ ਜਿਹੜਾ ਖਾਲੀ ਨਜ਼ਰ ਆ ਰਿਹਾ। ਇੱਕ ਵੀ ਕਾਊਂਟਰ ਤੇ ਕੋਈ ਵੀ ਬੱਸ ਜਿਹੜੀ ਹੈਗੀ ਆ ਉਹ ਨਜ਼ਰ ਨਹੀਂ ਆ ਰਹੀ। ਜੇ ਮੈਂ ਬੱਸ ਸਟੈਂਡ ਦੇ ਬਾਹਰਲੇ ਪਾਸੇ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂ ਤੇ ਜਿਹੜੀਆਂ ਪ੍ਰਾਈਵੇਟ ਬੱਸਾਂ ਹੈਗੀਆਂ ਨੇ ਉਹ ਬਾਹਰੋਂ ਸਵਾਰੀਆਂ ਚੱਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ
ਬਸ ਅੰਦਰੋਂ ਕੋਈ ਸੁਵਿਧਾ ਨਹੀਂ ਹੈਗੀ ਜੀ ਅੰਦਰੋਂ।
ਨਹੀਂ, ਅੰਦਰੋਂ ਬੰਦ ਕੀਤੀ ਹੋਈ, 2 ਘੰਟੇ ਵਾਸਤੇ ਬੰਦ ਹੈ, 2 ਵਜੇ ਸ਼ੁਰੂ ਹੋਣੀਆਂ ਬੱਸਾਂ।
ਅੰਦਰੋਂ ਕੋਈ ਸੁਵਿਧਾ ਨਹੀਂ ਹੈਗੀ। ਅਸੀਂ ਸਾਰੇ ਹੈਰਾਨ ਪਰੇਸ਼ਾਨ ਹੋ ਰਹੇ ਹਾਂ, ਜਿੰਨੀਆਂ ਵੀ ਸਵਾਰੀਆਂ ਨੇ। ਕੋਈ ਬੰਦਾ ਕਿਸੇ ਨੂੰ ਕੋਈ ਗਾਈਡ ਨਹੀਂ ਕਰ ਰਿਹਾ ਵੀ ਕਿਹਨੇ ਬੰਦੇ ਨੇ ਕਿੱਥੇ ਜਾਣਾ ਜੀ। ਠੀਕ ਹੈ ਜੀ। ਜਿਹੜੇ ਪਰਿਵਾਰ ਵਾਲੇ ਆਮ ਬੰਦੇ ਨੇ, ਸਾਡੇ ਵਰਗੇ ਬੰਦੇ ਨੇ, ਮੈਨੂੰ ਅਰਜੈਂਟਲੀ ਮੈਂ ਹਾਈ ਕੋਰਟ ਪਹੁੰਚਣਾ ਹੈ, ਪਰ ਇੱਥੇ ਕੋਈ ਬੰਦਾ ਕਿਸੇ ਨੂੰ ਗਾਈਡ ਨਹੀਂ ਕਰ ਰਿਹਾ ਜੀ। ਸਭ ਧਾਂਦਲੀਬਾਜ਼ੀ ਹੈ। ਬੰਦ ਹੈ, ਠੀਕ ਆ, ਆਪਾਂ ਮੰਨਦੇ ਹਾਂ ਇਸ ਗੱਲ ਨੂੰ, ਪਰ ਪੰਜਾਬ ਸਰਕਾਰ ਨੂੰ ਇਹ ਗੌਰ ਕਰਨੀ ਚਾਹੀਦੀ ਵੀ 2 ਘੰਟੇ ਵਾਸਤੇ ਜਿਹੜੇ ਬੱਚੇ ਨੇ, ਲੋਕ ਨੇ ਜਿਹੜੇ, ਉਹ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੀ ਪਰੇਸ਼ਾਨੀ ਦਾ ਕੋਈ ਸਾਧਨ ਹੋਣਾ ਚਾਹੀਦਾ ਪਹਿਲਾਂ। ਮੈਂ 1.5 ਘੰਟੇ ਦਾ ਪਰੇਸ਼ਾਨ ਹੋ ਰਿਹਾ ਜੀ।
ਬਿਲਕੁਲ, ਪਰੇਸ਼ਾਨੀ ਦਾ
1.5 ਘੰਟੇ ਤੋਂ ਬਾਅਦ ਮੈਨੂੰ ਅੱਧਾ ਘੰਟਾ ਆਹ ਬੱਸ 'ਚ ਬੈਠੇ ਨੂੰ ਹੋ ਗਿਆ। ਉਸ ਤੋਂ ਬਾਅਦ ਮੈਨੂੰ ਉੱਥੋਂ ਲਾਹ ਦਿੱਤਾ ਗਿਆ ਬੱਸ 'ਚੋਂ। ਇਹ ਕਹਿੰਦੇ ਜੀ ਅਸੀਂ ਲੁਧਿਆਣੇ।
ਇਹਦਾ ਇਹ ਕੀ ਕਹਿੰਦੇ ਨੇ? ਇਹ ਤਾਂ ਪ੍ਰਾਈਵੇਟ ਬੱਸਾਂ ਚੱਲਦੀਆਂ ਪਈਆਂ।
ਕੁਛ ਨਹੀਂ ਜੀ, ਇਹਨਾਂ ਦਾ ਕੋਈ ਜਵਾਬ ਨਹੀਂ, ਕੋਈ ਜਵਾਬਦੇਹੀ ਨਹੀਂ ਹੈਗੀ। ਸਭ ਅੰਧੇਰ ਕਰਦੀ ਹੈ ਜੀ, ਸਭ ਮਿਲੇ ਹੋਏ ਨੇ, ਕੁਛ ਨਹੀਂ ਹੈ। ਦੋ ਬੰਦੇ ਉੱਥੋਂ ਮੈਨੂੰ ਮਿਲੇ ਨੇ, ਉਹ ਕਹਿੰਦੇ ਜੀ ਤੁਸੀਂ ਬਾਹਰੋਂ ਚੜ੍ਹ ਜਾਓ ਜੀ, ਇਹ ਕਹਿੰਦੇ ਜੀ ਸਾਡੇ ਨਾਲ ਆ ਜਾਓ ਜੀ।
ਨਹੀਂ, ਪ੍ਰਾਈਵੇਟ ਬੱਸਾਂ ਬਾਹਰੋਂ ਚੱਲਦੀਆਂ ਪਈਆਂ, ਜੇ ਜਾਣਾ ਤੁਸੀਂ।
ਪ੍ਰਾਈਵੇਟ ਬਾਹਰੋਂ ਚੱਲ ਰਹੀਆਂ ਨੇ ਜੀ, ਅੰਦਰੋਂ PRTC ਜਾਂ ਸਰਕਾਰੀ PUNBUS ਬੱਸ ਦੀ ਕੋਈ।
ਉਹ 2 ਘੰਟੇ ਵਾਸਤੇ ਬੰਦ ਕੀਤੀ ਹੋਈ ਹੈ, ਤਨਖਾਹਾਂ ਨਹੀਂ ਪਈਆਂ ਹੈਗੀਆਂ।
ਸਰ, ਬੰਦ ਹੈਗੀ, ਤਨਖਾਹ ਨਹੀਂ ਪਈਆਂ, ਮੈਂ ਗੱਲ ਮੰਨਦਾ ਇਸ ਗੱਲ ਨੂੰ, ਬਟ ਕੋਈ ਸਰਕਾਰ ਦਾ ਨੁਮਾਇੰਦਾ ਉਰੇ ਆਉਣਾ ਚਾਹੀਦਾ ਨਾ, ਗਾਈਡ ਕਰਨਾ ਚਾਹੀਦਾ ਕਿਸੇ ਨੂੰ ਵੀ ਦੇਖੋ ਜੀ, ਸਾਡੀਆਂ ਤਨਖਾਹਾਂ ਨਹੀਂ ਪਈਆਂ।
ਤੁਹਾਡੀ ਗੱਲ ਅਸੀਂ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਖੱਜਲ ਹੀ ਜਿਹੜੀ ਲੋਕਾਂ ਦੀ ਖੱਜਲ ਖਰਾਬੀ ਜਿਹੜੀ ਹੁੰਦੀ ਆ, ਉਹ ਨਾ ਹੋਵੇ।
ਬਿਲਕੁਲ। ਅੱਜ ਮੇਰੀ ਗੱਲ ਸੁਣੋ, ਅੱਜ ਅਰਜੈਂਟਲੀ ਮੇਰੀ ਤਰੀਕ ਹੈ ਜੀ ਸਵੇਰੇ ਹਾਈ ਕੋਰਟ ਦੇ ਵਿੱਚ, ਠੀਕ ਹੈ ਜੀ। ਮੇਰਾ ਇੱਕ ਕੋਈ ਗਲਤ ਆਰਡਰ ਆ ਗਿਆ ਜਾਂ ਕਿਸੇ ਬੰਦੇ ਨੇ ਇੱਥੋਂ ਮਰੀਜ਼ ਲੈ ਕੇ ਜਾਣਾ ਆਪਣਾ, ਜਾਂ ਕਿਸੇ ਨਾਲ ਕੋਈ ਅਣਘਟਨੀ ਘਟਨਾ ਹੋ ਗਈ, ਤਾਂ ਕੌਣ ਜ਼ਿੰਮੇਵਾਰ ਹੈ ਜੀ ਇਸ ਗੱਲ ਦਾ?
ਬਿਲਕੁਲ ਬਿਲਕੁਲ, ਅਸੀਂ ਤੁਹਾਡੀ ਗੱਲ ਜ਼ਰੂਰ ਸਰਕਾਰ ਤੱਕ ਪਹੁੰਚਾਵਾਂਗੇ।
ਅਸੀਂ ਇਸ ਭਰੋਸੇ ਆਏ ਹਾਂ ਵੀ ਸਾਨੂੰ ਬੱਸ ਸਟੈਂਡ ਤੋਂ ਜਾਵਾਂਗੇ ਤਾਂ ਬੱਸ ਮਿਲੂਗੀ, ਅਸੀਂ ਚੰਡੀਗੜ੍ਹ ਪਹੁੰਚ ਜਾਵਾਂਗੇ।
ਜ਼ਰੂਰ ਤੁਹਾਡੀ ਗੱਲ ਜ਼ਰੂਰ ਸਰਕਾਰ ਤੱਕ ਪਹੁੰਚਾਵਾਂਗੇ। ਆਈ ਹੋਪ ਕਿ ਅੱਗੇ ਤੋਂ ਇਦਾਂ ਦੀ ਨੌਬਤ ਨਾ ਆਵੇ।
ਮੈਂ ਵਿਜੇ ਕੁਮਾਰ ਮੈਂ ਕਿਉਂਕਿ ਅੱਗੇ ਤੋਂ ਇਦਾਂ ਦੀ ਨੌਬਤ ਨਾ ਆਵੇ। ਸਾਡੇ ਬੱਚੇ ਨੇ, ਸਾਡਾ ਪਰਿਵਾਰ ਨੇ ਸਾਰੇ ਇਹ, ਉਹਨਾਂ ਨੂੰ ਇੰਨੀ ਖਜਾਲਤ ਨਾ ਹੋਵੇ। ਜੇ ਕੋਈ ਦਿੱਕਤ ਹੈ PUNBUS ਵਾਲਿਆਂ ਨੂੰ, PRTC ਨੂੰ, ਸਰਕਾਰ ਨੂੰ, ਤਾਂ ਉਹਨਾਂ ਨੂੰ ਪਹਿਲਾਂ ਇੱਕ ਦਿਨ ਪਹਿਲਾਂ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਜਨਤਾ ਨੂੰ ਵੀ ਕੱਲ ਨੂੰ ਅਸੀਂ ਆਪਣਾ ਕੋਈ ਪ੍ਰੋਗਰਾਮ। ਮੇਰੀ ਗੱਲ ਸੁਣੋ, ਅੱਜ ਜੇ ਮੈਨੂੰ ਪਤਾ ਹੁੰਦਾ ਮੈਂ ਇੰਨਾ ਖੱਜਲ ਖੁਆਰ ਹੋਊਂਗਾ, ਮੈਂ ਕੈਬ ਤੇ ਆ ਜਾਂਦਾ ਜੀ ਕੋਈ, ਮੈਂ ਪ੍ਰਾਈਵੇਟ ਕੈਬ ਕਰਕੇ ਆਉਂਦਾ, ਮੈਂ ਮਨੀ ਆਪਣੀ ਅਰੇਂਜ ਕਰਕੇ ਆਉਂਦਾ ਕਿਤੋਂ, ਠੀਕ ਹੈ ਜੀ। ਕੱਲ ਸੰਡੇ ਦੀ ATM ਚੋਂ ਪੈਸੇ ਨਿਕਲੇ, ਇਸ ਕਰਕੇ ਲੋਕ ਖੱਜਲ ਖੁਆਰ ਹੋ ਰਹੇ ਨੇ ਉਰੇ। ਮੇਰੀ ਇਹ ਗੱਲ ਜ਼ਰੂਰ ਪਹੁੰਚਾਇਓ, ਹਾਂ, ਕਿਉਂਕਿ ਮੈਂ ਇੱਥੋਂ ਦਾ ਨਹੀਂ, ਮੈਂ ਡਿਸਟ੍ਰਿਕਟ ਪਟਿਆਲੇ ਟਾਊਨ ਪਾਸ ਤੋਂ ਆਇਆ ਜੀ।
ਤੁਹਾਡੀ ਗੱਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਜ਼ਰੂਰ ਪਹੁੰਚਾਵਾਂਗੇ। ਠੀਕ ਹੈ, ਪਟਿਆਲੇ ਤੋਂ ਆਏ ਹੋ, ਪਟਿਆਲੇ ਤੋਂ, ਠੀਕ ਹੈ।
ਉੱਥੋਂ ਮੈਂ ਆਇਆ, ਹੁਣ ਮੈਂ ਅਰਜੈਂਟਲੀ ਹਾਈ ਕੋਰਟ ਜਾਣਾ ਜੀ, ਹਾਈ ਕੋਰਟ ਤੋਂ ਫੇਰ ਮੈਂ
ਤੁਹਾਡੀ ਗੱਲ ਜ਼ਰੂਰ ਸਰਕਾਰ ਤੱਕ ਪਹੁੰਚਾਵਾਂਗੇ। I hope ਕਿ ਅੱਗੇ ਤੋਂ ਇਦਾਂ ਦੀ ਨੌਬਤ ਨਾ ਆਵੇ। ਸਰ, ਬਿਲਕੁਲ ਬਿਲਕੁਲ, ਅਸੀਂ ਰੱਖਾਂਗੇ।
ਨਾ thank.
ਤਸਵੀਰਾਂ, ਲੋਕ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਇੱਕ ਮੰਜ਼ਲ ਤੋਂ ਦੂਸਰੀ ਮੰਜ਼ਲ ਤੱਕ ਜਾਣਾ, ਬਹੁਤ ਜ਼ਿਆਦਾ ਖੱਜਲ ਖਰਾਬ ਹੋ ਰਹੇ ਨੇ। ਕਿਸੇ ਨੇ ਹਾਈ ਕੋਰਟ ਜਾਣਾ, ਕਿਸੇ ਨੇ ਹਸਪੀਟਲ ਤੱਕ ਜਾਣਾ ਆ। ਇਸ ਕਰਕੇ ਕਿ ਲੋਕ ਜਿਹੜੇ ਹੈਗੇ ਨੇ, ਜਿਹੜੇ PUNBUS, PRTC ਜਾਂ ਸਰਕਾਰੀ ਬੱਸਾਂ ਨਾਲ ਤਅੱਲਕ ਰੱਖਦੇ ਨੇ, ਡਰਾਈਵਰ ਹੈਗੇ ਨੇ, ਕੰਡਕਟਰ ਹੈਗੇ ਨੇ, ਉਹਨਾਂ ਦੀਆਂ ਤਨਖਾਹਾਂ ਡੇਢ ਮਹੀਨੇ ਤੋਂ ਨਹੀਂ ਪਈਆਂ, ਜਿਹਦੇ ਕਰਕੇ 2 ਘੰਟੇ ਵਾਸਤੇ ਅੱਜ ਬੱਸ ਸਟੈਂਡ ਨੂੰ ਬੰਦ ਕੀਤਾ ਗਿਆ। ਜੇ ਪ੍ਰਾਈਵੇਟ ਬੱਸਾਂ ਆ, ਉਹ ਵੀ ਅੰਦਰ ਨਹੀਂ ਆਉਣ ਦਿੱਤੀਆਂ ਜਾ ਰਹੀਆਂ, ਬਾਹਰੋਂ ਚੱਲ ਰਹੀਆਂ ਨੇ, ਜਿਹਦੇ ਕਰਕੇ ਇੱਥੇ ਦੇ ਲੋਕ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਇੱਕ ਮੰਜ਼ਲ ਤੋਂ ਦੂਜੀ ਮੰਜ਼ਲ ਤੱਕ ਜਾਣਾ, ਬਹੁਤ ਜ਼ਿਆਦਾ ਖੱਜਲ ਖਰਾਬੀ ਉਹਨਾਂ ਨੂੰ ਹੋ ਰਹੀ ਹੈ। ਔਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਗੱਲ ਕੀਤੀ, ਹਾਈ ਕੋਰਟ ਉਹਨਾਂ ਨੇ ਜਾਣਾ ਸੀਗਾ। ਅਸੀਂ ਵੀ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਜਿਹੜੀ ਮੰਗਾਂ ਹੈਗੀਆਂ ਨੇ ਜਾਂ ਜਿਹੜੀਆਂ ਤਨਖਾਹਾਂ ਦੀ ਜਿੱਦਾਂ ਗੱਲ ਕਰ ਰਹੇ ਨੇ, ਉਹ ਜਲਦ ਤੋਂ ਜਲਦ ਉਹਨਾਂ ਦੀ ਮੰਗ ਜਿਹੜੀ ਹੈਗੀ ਸੁਣੀ ਜਾਵੇ, ਤਾਂ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.